ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਸਤਿ ਸ੍ਰੀ ਅਕਾਲ, ਰਾਮ ਰਾਮ। ਦੋਸਤੋ, ਜੋ ਇਹ ਮੱਝ ਤੁਹਾਡੇ ਸਾਹਮਣੇ ਖੜੀ ਹੈ, ਇਹ ਮੰਗਾਲੀ ਪਿੰਡ ਤੋਂ ਲੈ ਕੇ ਆਏ ਸੀ ਆਪਾਂ, ਚੌਥੇ ਸੂਏ ਆ। ਤਾਂ ਇਹਦਾ ਦੂਜੇ ਸੂਏ ਦਾ ਜੋ ਕੱਟਾ ਸੀ, ਉਹ ਹਰਿਆਣੇ ਦੀ ਪੰਚਾਇਤ, ਜ਼ਿਲ੍ਹਾ ਸਰਸਾ, ਤਹਿਸੀਲ ਰਾਣੀਆਂ, ਪਿੰਡ ਮਹਿਮਦਪੁਰ ਲੈ ਕੇ ਗਈ ਸੀ। ਤੇ ਪਿਛਲੇ ਸੂਏ ਦੀ ਇਸ ਦੇ ਮਗਰ ਐਸ ਟੀ ਸੱਤ ਸੌ ਛੱਤੀ ਦੀ ਕੱਟੀ ਆ। ਇਸ ਤਾਂ ਇਸ ਦਾ ਮਿਲਕ ਰਿਕਾਰਡ ਬਾਈ ਕਿਲੋ ਚਾਰ ਸੌ ਗ੍ਰਾਮ ਆ। ਦੋਸਤੋ, ਆਪਾਂ ਇਸ ਮੱਝ ਨੂੰ ਆਪਣੀ ਮਜਬੂਰੀ ਕਾਰਨ ਹੀ ਸੇਲ ਕਰ ਰਹੇ ਹਾਂ, ਕਿਉਂਕਿ ਆਪਣੇ ਕੋਲੇ ਜਗ੍ਹਾ ਦੀ ਕਮੀ ਹੋਣ ਕਾਰਨ। ਤਾਂ ਇਸ ਮੱਝ ਨੇ ਆਪਣੇ ਕੋਲੇ ਤਿੰਨ ਸੂਏ ਬਹੁਤ ਵਧੀਆ ਦੁੱਧ ਦਿੱਤਾ। ਤਾਂ ਦੋਸਤੋ, ਇਸ ਵਾਰ ਇਹਦੇ ਸੀਮਨ ਐਮ ਚਾਰ ਸੌ ਦਸ ਦਾ ਲੱਗਿਆ ਹੋਇਆ ਹੈਗਾ। ਅੱਜ ਤਕਰੀਬਨ ਇਹਦੇ ਸੂਣ ਦੇ ਦਸ ਦਿਨ ਬਾਕੀ ਨੇ। ਤਾਂ ਤੁਸੀਂ ਇਹਦਾ ਪਿੱਠ ਪੁੜਾ ਤੇ ਚਿਹਰੇ ਦੀ ਬਣਾਵਟ, ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਰਹੇ ਹਾਂ। ਤੇ ਤੇ ਦੋਸਤੋ, ਸਿਰਫ ਇੱਕ ਆਪਾਂ ਨੂੰ ਥਾਂ ਦੀ ਕਮੀ ਦੇ ਕਾਰਨ ਆਪਾਂ ਨੂੰ ਇਸ ਮੱਝ ਨੂੰ ਸੇਲ ਕਰਨ ਪੈ ਰਿਹਾ ਹੈਗਾ। ਤਾਂ ਦੋਸਤੋ, ਤੁਹਾਨੂੰ ਆਪਾਂ ਇਹਦੀ ਕੱਟੀ ਵੀ ਦਿਖਾ ਰਹੇ ਹਾਂ ਪਿਛਲੇ ਸੂਏ ਦੀ, ਜੋ ਐਸ ਟੀ ਸੱਤ ਸੌ ਛੱਤੀ ਦੀ ਕੱਟੀ ਆਪਣੇ ਕੋਲੇ ਆ, ਇਹ ਖੜੀ ਆ। ਤੁਸੀਂ ਆਪ ਦੇਖ ਸਕਦੇ ਹੋ ਗਰੋਥ ਔਰ ਪਿੱਛੇ ਦਾ ਲੇਵਾ ਦੇਖ ਸਕਦੇ ਹੋ, ਹੁਣੀ ਤਕਰੀਬਨ ਅੱਜ ਹੀ ਦੇਖ ਸਕਦੇ ਹੋ। ਤੇ ਦੂਜਾ ਤੁਹਾਨੂੰ ਆਪਾਂ ਇਹਦਾ ਸਬੂਤ ਦੇ ਸਕਦੇ ਹਾਂ ਦੋਸਤੋ, ਜੋ ਕਿ ਆਪਣੇ ਕੋਲੋਂ ਹਰਿਆਣੇ ਦੀ ਪੰਚਾਇਤ ਲੈ ਕੇ ਗਈ ਸੀ। ਆ ਤੁਹਾਨੂੰ ਫੋਟੋ ਵੀ ਦਿਖਾ ਰਹੇ ਆ, ਜੋ ਕਿ ਸਰਪੰਚ ਸਾਹਿਬ ਨੇ ਆਪਣੇ ਕੋਲੋਂ ਰੱਸਾ ਫੜਿਆ ਹੋਇਆ ਹੈਗਾ ਕੱਟੇ ਦਾ। ਇਹ ਰਾਕਾ ਬੁੱਲ ਦਾ ਕੱਟਾ ਸੀ। ਤੇ ਦੋਸਤੋ, ਤਾਂ ਜੇ ਕਿਸੇ ਨੇ ਲੈਣਾ ਹੋਵੇ ਤਾਂ ਆਪਣਾ ਨੰਬਰ ਅਠਾਨਵੇਂ ਸੱਤ ਸੌ ਤਿਹੱਤਰ ਪੈਂਤੀ ਤਿੰਨ ਸੌ ਛਿਆਹਠ, ਅਠਾਨਵੇਂ ਸੱਤ ਸੌ ਤਿਹੱਤਰ ਪੈਂਤੀ ਤਿੰਨ ਸੌ ਛਿਆਹਠ। ਤਾਂ ਪਿੰਡ ਫਾਫੜੇ ਭਾਈ ਕੇ, ਜ਼ਿਲ੍ਹਾ ਮਾਨਸਾ। ਤੇ ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।